ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮਸਲਾ ਇਹ ਹੈ, ਸਾਡੇ ਕੋਲ ਸੂਚਨਾ ਸੀ ਵੀ ਗਊ ਮਾਸ ਦਾ ਜਿਹੜਾ ਟਰੱਕ ਭਰਿਆ ਹੋਇਆ, ਇਹ ਦਿੱਲੀ ਵੱਲੋਂ ਆ ਰਿਹਾ, ਇਹਨੇ ਸ਼੍ਰੀਨਗਰ ਜਾਣਾ ਹੈ। ਤੇ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ। ਜਦੋਂ ਸਰਹੰਦ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ। ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ, ਉਹਨਾਂ ਦੀਆਂ ਅੱਧਾ ਘੰਟਾ ਮਿੰਨਤਾਂ ਕਰੀਆਂ ਵੀ ਦੋ ਮੁਲਾਜ਼ਮ ਭੇਜੋ, ਆਪਾਂ ਨਾਕਾ ਲਾ ਕੇ ਰੁਕਵਾਈਏ। ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ। ਅਸੀਂ ਆਪਣੇ ਦਲ ਬਲ ਨਾਲ, ਆਪਣੀ ਟੀਮ ਦੇ ਨਾਲ ਬੜੀ ਮੁਸ਼ੱਕਤ ਨਾਲ ਉਹਨੇ ਸਾਡੇ ਉੱਪਰ ਟਰੱਕ ਚੜ੍ਹਾਉਣ ਦੀ ਕੋਸ਼ਿਸ਼ ਕਰੀ, ਅਸੀਂ ਇਸ ਨੂੰ ਗੋਬਿੰਦਗੜ੍ਹ 'ਚ ਰੋਕਿਆ। ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ, ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ 'ਚ ਐਸਐਚਓ ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ। ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਭੜਕ ਗਈਆਂ ਤੇ ਉਹ ਆ ਕੇ ਸੜਕ ਤੇ ਬੈਠ ਗਏ। ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ, ਮੈਂ ਅੱਜ ਤੱਕਰ ਗਊ ਰਕਸ਼ਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਆ। ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ, ਕਤਲ ਕਰਕੇ, ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੋਣ, ਪੰਜਾਬ 'ਚੋਂ ਲੰਘਦੀਆਂ ਹੋਣ। ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ ਸਵਾ ਸਾਲ 'ਚ ਫੜ ਚੁੱਕੇ ਹਾਂ। ਤੇ ਪੁਲਿਸ ਨੂੰ ਪਿਛਲੇ ਦਿਨੀਂ ਅਸੀਂ ਖੰਨੇ ਦੇ ਅੰਦਰ ਵੀ ਫੜਿਆ ਸੀ, 10 ਗਊਆਂ ਦੇ ਸਿਰ ਵੱਢੇ ਹੋਏ ਸੀ। ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਹਾਂ, ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ, ਕਿਸੇ ਦਾ ਨਾਮ ਕੱਢਣਾ, ਕਿਸੇ ਦਾ ਪਾਣਾ, ਕਿਸੇ ਨੂੰ ਪਾਣਾ ਨਹੀਂ ਪਰਚੇ 'ਚ, ਕਿਸੇ ਦਾ ਪਰਚਾ ਕਮਜ਼ੋਰ ਕਰਨਾ, ਪਰਚੇ ਨੂੰ ਕਮਜ਼ੋਰ ਕਰਨਾ, ਉਹਨਾਂ ਦੀ ਜ਼ਮਾਨਤਾਂ ਕਰਾਉਣੀਆਂ ਸਾਡੇ ਨਾਲ ਹੋ ਚੁੱਕਿਆ। ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਬਈ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ, ਠੀਕ ਹੈ, ਪਰ ਤੁਹਾਡੇ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ, ਸੁੱਤੇ ਪਏ ਹੈ। ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ, ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਏ, ਮੇਰੀ ਅਫਸਰਾਂ ਨਾਲ ਗੱਲ ਵੀ ਹੋਈ। ਉਹਦੇ ਬਾਵਜੂਦ ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ, ਜਿਸ ਕਾਰਨ ਅਸੀਂ ਸਾਨੂੰ ਇੱਥੇ
ਘੰਟੇ ਹੋ ਗਏ ਜੀ, ਜਿਹੜੇ ਸੀਗੇ
ਸਾਡੀ ਤਾਂ ਮੰਗ ਇਹ ਹੈ ਗਊ ਰਕਸ਼ਾ ਦਲ ਵੱਲੋਂ, ਸ੍ਰੀ ਹਿੰਦੂ ਤਖਤ ਵੱਲੋਂ, ਗਊ ਰਕਸ਼ਾ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ, ਤੇ ਇਹ ਜਿਹੜੇ ਮੁਲਾਜ਼ਮਾਂ ਨੇ ਅਣਗਹਿਲੀ ਕਰੀ ਹੈ ਥਾਣੇ ਦੇ ਅੰਦਰ ਹੈ, ਇਹ ਸਸਪੈਂਡ ਹੋਣੇ ਚਾਹੀਦੇ ਆ। ਕੱਲ੍ਹ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਹੈ, ਕੋਈ ਬੰਦਾ ਬੁਲਾਣ ਜਾਂਦਾ ਹੈ, ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ, ਨਾ ਜਾਣਾ, ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਹੈ।
ਕੀ ਨਾਮ ਹੈ ਜੀ?
ਮੇਰਾ ਨਿਕਸਨ ਕੁਮਾਰ, ਚੇਅਰਮੈਨ ਗਊ ਰਕਸ਼ਾ ਦਲ ਪੰਜਾਬ।
ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊ ਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ। ਇਹ ਸਪਲਾਈ ਪੰਜਾਬ 'ਚ ਵੀ ਕਰਦੇ ਹੈ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਗਈਆਂ। ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਿਰਿਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ, ਹਰ ਸ਼ਹਿਰ 'ਚ 10-10 ਦੁਕਾਨਾਂ ਬਿਰਿਆਨੀ ਦੀਆਂ ਖੁੱਲ੍ਹ ਗਈਆਂ। ਉਹ ਬਿਰਿਆਨੀ ਨਹੀਂ, ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ। ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ, ਮੇਰਠ ਤੋਂ, ਯੂਪੀ ਤੋਂ, ਸਾਰੇ ਜਗ੍ਹਾ ਤੋਂ ਆ ਰਹੇ ਹੈ ਔਰ ਕਟਿੰਗ ਹੋ ਕੇ ਇੱਥੋਂ ਹੀ ਜਾਂਦੀਆਂ ਗਊ ਮਾਤਾ। ਪਿੱਛੇ ਤੁਸੀਂ ਦੇਖਿਆ ਹੋਣਾ ਖੰਨਾ ਦੇ ਵਿੱਚ ਵੀ, ਹੋਰ ਕਈ ਜਗ੍ਹਾ, ਰਾੜਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ। ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ 'ਚ ਵੇਚਦੇ ਹੈ। ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਭੜਕ ਗਿਆ ਹੈ। ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ।
ਕਦੋਂ ਤੱਕ ਇਹ ਜਿਹੜਾ ਤੁਹਾਡਾ ਜਾਮ ਚੱਲਦਾ ਰਹੇਗਾ?
ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਦ ਤੱਕ ਪ੍ਰਧਾਨ ਜੀ ਬੈਠੇ ਆ, ਜਿੱਦਾਂ ਇਹ ਕਹਿਣਗੇ। ਮੰਗਾਂ ਸਾਡੀਆਂ ਇਹੀ ਹੈ ਜੀ, ਜਿਨ੍ਹਾਂ ਨੇ ਸਾਡੇ ਖਿਲਾਫ ਅਣਗਹਿਲੀ ਕੀਤੀ ਹੈ ਪ੍ਰਸ਼ਾਸਨ ਨੇ, ਅਗਰ ਕੋਈ ਮਿਸਹੈਪਨਿੰਗ ਹੋ ਜਾਂਦੀ, ਅਸੀਂ ਬੀਟੀ ਕਰਾਈ ਹੈ, ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ, ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਵੀ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਥਾਣੇ ਰੋਕੀ, ਅਸੀਂ ਥਾਣੇ ਅਸੀਂ ਕਰੀ, ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਆ। ਹੁਣ ਅਸੀਂ ਕਰ ਰਹੇ ਆ ਕਾਰਵਾਈ, ਹੁਣ ਨਾ ਰੋਕੋ ਸਾਨੂੰ।
ਦੇਖੋ, ਅੱਜ ਸਵੇਰੇ 5 ਵਜੇ ਤੋਂ ਹੀ ਸਾਨੂੰ ਜਿਹੜੀ ਇਨਫੋਰਮੇਸ਼ਨ ਸੀ, ਸਤੀਸ਼ ਰਾਜਪੁਰੇ ਵਾਲਿਆਂ ਨੇ ਦਿੱਤੀ ਸੀ ਕਿ ਗਊ ਮਾਸ ਦਾ ਟਰੱਕ ਭਰਿਆ ਆ ਰਿਹਾ ਹੈ। ਅਸੀਂ ਫੌਰੀ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਪਰ ਪੁਲਿਸ ਦੀ ਨੈਗਲੀਜੈਂਸੀ ਇੰਨੀ ਸੀ ਕਿ ਕੋਈ ਵੀ ਮੁਲਾਜ਼ਮ ਉੱਠ ਕੇ ਉਹ ਟਰੱਕ ਨੂੰ ਘੇਰਨ ਨਹੀਂ ਗਿਆ। ਤਾਂ ਉਹਨਾਂ ਜਾਂ ਨਾ ਗਿਆ ਤਾਂ ਉਹਨਾਂ ਨੇ ਬੇਪੱਤੀ ਕੀਤੀ ਗਊਆਂ ਦੀ ਔਰ ਗਊ ਭਗਤਾਂ ਦੀ। ਤੇ ਉਦੋਂ ਬਾਅਦ ਅਸੀਂ ਸਾਰਿਆਂ ਨੇ ਰਲ ਕੇ ਤੇ ਉਹ ਟਰੱਕ ਨੂੰ ਘੇਰਿਆ, ਗਊ ਮਾਸ ਬਰਾਮਦ ਕਰਕੇ ਪੁਲਿਸ ਨੂੰ ਦਿੱਤਾ। ਗਊ ਟਰੱਕ ਜਿਹੜਾ ਮਾਸ ਨਾਲ ਭਰਿਆ ਹੋਇਆ ਸੀ, ਉਹ ਵੀ ਪੁਲਿਸ ਦੀ ਕਸਟਡੀ 'ਚ ਅਸੀਂ ਥਾਣੇ ਪਹੁੰਚਾਇਆ। ਤੇ ਹੁਣ ਐਸਪੀ ਸਾਹਿਬ ਜਾਦਵ ਸਾਹਿਬ ਆਏ ਨੇ, ਇਹਨਾਂ ਨੇ ਚਾਰ ਮੁਲਾਜ਼ਮਾਂ ਨੂੰ ਲਿਖਤੀ ਰੂਪ ਦੇ ਵਿੱਚ ਸਾਰੇ ਗਊ ਭਗਤਾਂ ਨੂੰ ਜਿਹੜਾ ਕਿ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਊਗਾ ਤੇ ਨਾਲ ਹੀ ਅਗਰ ਕੋਈ ਹੋਰ ਵੀ ਇਹਦੇ 'ਚ ਪੁਲਿਸ ਮੁਲਾਜ਼ਮ ਜਿਹੜਾ ਹੋਇਆ, ਉਹਦੇ ਤੇ ਕਾਰਵਾਈ ਕੀਤੀ ਜਾਊਗੀ। ਨਾਲ ਜਿਹੜੇ ਵੀ ਜਲਾਦ, ਜਿਹਨੇ ਵੀ ਇਹ ਗਊ ਮਾਸ ਜਾਂ ਗਊ ਤਸਕਰੀ ਕੀਤੀ ਹੈ, ਜਿੱਥੋਂ ਟਰੱਕ ਲੋਡ ਹੋਇਆ ਹੈ, ਜਿਹੜੀ ਟਰਾਂਸਪੋਰਟ ਨੇ ਬਿਲਟੀ ਬਣਾਈ ਹੈ, ਉਹਨਾਂ ਤੇ ਫੌਰੀ ਤੌਰ ਤੇ ਜਿਹੜਾ ਹੈ FIR lodge ਹੋਊਗੀ ਤੇ ਜਿੱਥੇ ਇਹ ਮਾਸ ਜਾਣਾ ਸੀ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਫੌਰੀ ਤੌਰ ਤੇ ਬੰਦ ਕੀਤਾ ਜਾਊਗਾ। ਤੇ ਮੈਂ ਜਾਦਵ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਐਸਐਸਪੀ ਨੇ ਤਾਂ ਸਾਡੀ ਹਿੰਦੂਆਂ ਦੀ ਕੋਈ ਗੱਲ ਸੁਣਨੀ ਨਹੀਂ, ਉਹਨਾਂ ਨੇ ਨਾ ਅੱਜ ਤੱਕ ਸੁਣੀ ਹੈ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਹਾਂ ਤੇ ਜਾਦਵ ਸਾਹਿਬ ਨੂੰ ਮੈਨੂੰ ਇਹਨਾਂ ਤੇ ਆਸ ਹੈ, ਜੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਇਹ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਦਵਾਂਗੇ, ਮੈਂ ਇਹਨਾਂ ਦੀ ਗੱਲ ਤੇ ਭਰੋਸਾ ਕਰਦਾ ਤੇ ਆਸ ਕਰਦਾ ਕਿ ਗਊ ਭਗਤਾਂ ਦਾ ਮਾਣ ਰੱਖਦੇ ਹੋਏ ਉਹਨਾਂ ਜ਼ਾਲਮਾਂ ਤੇ, ਉਹਨਾਂ ਜਲਾਦਾਂ ਤੇ ਫੌਰੀ ਤੌਰ ਤੇ ਕਾਰਵਾਈ ਕਰਨ। ਜੈ ਗਊ ਮਾਤਾ, ਜੈ।
ਮਾਮਲਾ ਜੀ ਗੋ ਮਾਸ ਦਾ ਮਾਮਲਾ ਸੀਗਾ ਔਰ ਗੋ ਮਾਸ ਦਾ ਟਰੱਕ ਇਹਨਾਂ ਨੇ ਫੜਾ ਸੀ। ਇਹਨਾਂ ਦੀ ਜਿਹੜਾ ਰੋਸ ਸੀਗਾ, ਉਹ ਸੀਗਾ ਕਿ ਪੁਲਿਸ ਨੇ ਮੌਕੇ 'ਤੇ ਆ ਕਰਕੇ ਜਿਹੜੀ ਬਣਦੀ ਕਾਰਵਾਈ ਹੈ, ਉਹ ਨਹੀਂ ਕੀਤੀ ਸੀ। ਔਰ ਇਹਨਾਂ ਦੀ ਗੱਲ ਸੁਣ ਕਰਕੇ, ਇਹਨਾਂ ਦੀ ਭਾਵਨਾ ਸੁਣ ਕਰਕੇ ਆਪਾਂ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਸੀਗੇ, ਜਿਨ੍ਹਾਂ ਦੀ ਕਾਰਵਾਈ ਬਣਦੀ ਸੀ, ਉਹਨਾਂ ਦੀ ਐਸਐਚਓ ਵੱਲੋਂ ਰਿਪੋਰਟ ਲਿੱਤੀ ਗਈ ਹੈ। ਉਹਦੇ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ। ਉਸ ਤੋਂ ਇਲਾਵਾ ਜਿਹੜਾ ਵੀ ਇਹਨਾਂ ਦਾ ਪਰਚੇ ਵਾਲੀ ਗੱਲ ਸੀਗੀ, ਉਹ ਪਰਚਾ ਦਿੱਤਾ ਗਿਆ ਹੈ ਔਰ ਅਸੀਂ ਇਸ ਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ, ਉਹ ਡੀਐਸਪੀ ਆਪ ਆਪਣੇ ਸੁਪਰਵਿਜ਼ਨ ਹੇਠ ਕਰਾਂਗੇ। ਅਸੀਂ ਸਾਰੀ ਉਸ ਦੀ ਮੋਨੀਟਰਿੰਗ ਕਰਾਂਗੇ, ਕਿੱਥੋਂ ਗੋ ਮਾਸ ਆਇਆ ਹੈ, ਕੌਣ ਕੌਣ ਹੋਰ ਬੰਦੇ ਜ਼ਿੰਮੇਦਾਰ ਹੈ, ਉਹ ਕਾਰਵਾਈ ਇਸ ਤੋਂ ਅੱਗੇ ਕਰਾਈ ਜਾਊਗੀ।
ਪੁਲਿਸ ਮੁਲਾਜ਼ਮਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਏ?
ਜੇ ਸਸਪੈਂਡ ਕੀਤੇ ਜਾਏਂਗੇ, ਉਸ ਤੋਂ ਇਲਾਵਾ ਵੀ ਜੇ ਹੋਰ ਡਿਪਾਰਟਮੈਂਟਲ ਕੋਈ ਐਕਸ਼ਨ ਬਣਦਾ, ਉਹ ਸਾਰੇ ਐਕਸ਼ਨ ਕੀਤੇ ਜਾਏਂਗੇ। ਜਿਹੜਾ ਵੀ ਮੁਲਾਜ਼ਮ ਹੈ, ਜੋ ਜ਼ਿੰਮੇਦਾਰ ਹੈ, ਉਹਦੇ ਅਗੇਂਸਟ ਕਾਰਵਾਈ ਬਣਦੀ ਹੈ, ਉਹ ਹੋਊਗੀ ਕਾਰਵਾਈ।
ਕਿਹੜੇ ਕਿਹੜੇ ਮੁਲਾਜ਼ਮ ਡਿਊਟੀ ਤੇ ਸੀ?
ਮੁਲਾਜ਼ਮ ਜੀ, ਐਸਐਚਓ ਦੀ ਰਿਪੋਰਟ ਆ ਗਈ ਹੈ, ਆਪਾਂ ਦੇਖ ਲੈਂਦੇ ਹਾਂ। ਦੇਖ ਕਰਕੇ ਉਸ ਰਿਪੋਰਟ ਦੇ ਮੁਤਾਬਿਕ ਮੁਲਾਜ਼ਮ ਜਿਹੜੇ ਵੀ ਡਿਊਟੀ ਤੇ ਸੀਗੇ, ਜਿਨ੍ਹਾਂ ਨੂੰ ਜਾਣਾ ਬਣਦਾ ਸੀ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।